ਸਾਰਿਆਂ ਨੂੰ ਈਸਟਰ ਮੁਬਾਰਕ ਹੋਵੇ। ਪ੍ਰਭੂ ਯਿਸੂ ਮਸੀਹ ਦਾ ਮੁਰਦਿਆਂ ਵਿੱਚੋਂ ਜੀ ਉਠਣਾ ਤੁਹਾਨੂੰ ਸਭ ਨੂੰ ਕੀ ਹੋਵੇ? ਮੁਬਾਰਕ ਹੋਵੇ। ਹਾਲੇਲੂਇਆ। ਕਿਉਂਕਿ ਇਸ ਸੰਸਾਰ ਦੇ ਵਿੱਚ ਪ੍ਰਭੂ ਯਿਸੂ ਮਸੀਹ ਇਨਸਾਨੀ ਜਾਮੇ ਵਿੱਚ ਆਏ ਔਰ ਉਹਨਾਂ ਨੇ ਬਹੁਤ ਸਾਰੇ ਦੁੱਖ ਝੱਲੇ। ਪ੍ਰਭੂ ਯਿਸੂ ਮਸੀਹ ਦਾ ਜਨਮ ਜਦੋਂ ਹੋਇਆ ਉਦੋਂ ਵੀ ਬੜਾ ਸਟਰਗਲ ਹੋਇਆ, ਬਹੁਤ ਕੁਝ ਹੋਇਆ। ਔਰ ਜਦੋਂ ਇਸ ਧਰਤੀ ਤੇ ਸੀ ਉਦੋਂ ਵੀ ਬਹੁਤ ਕੁਝ ਹੋਇਆ। ਔਰ ਜਦੋਂ ਉਹ ਗਧੀ ਦੇ ਬੱਚੇ ਤੇ ਸਵਾਰ ਹੋ ਕੇ ਆਏ ਉਦੋਂ ਵੀ ਉਹਨਾਂ ਨੇ ਇਹ ਗੱਲਾਂ ਕਲੀਅਰ ਕੀਤੀਆਂ ਕਿ ਮੇਰਾ ਯਰੂਸ਼ਲਮ ਵਿੱਚ ਜਾਣਾ ਬਹੁਤ ਹੀ ਜ਼ਰੂਰੀ ਆ, ਕਿਉਂਕਿ ਮੈਂ ਉਹਨਾਂ ਫਰੀਸੀਆਂ ਦੇ ਹੱਥੋਂ, ਉਹਨਾਂ ਗ੍ਰੰਥੀਆਂ ਦੇ ਹੱਥੋਂ ਮੈਂ ਫੜਵਾਇਆ ਜਾਵਾਂ ਤੇ ਮੇਰਾ ਦੁੱਖ ਝੱਲਣਾ ਤੇ ਮੇਰਾ ਕੀ ਕਰਨਾ, ਮਾਰੇ ਜਾਣਾ, ਕੁਰਬਾਨ ਹੋ ਜਾਣਾ ਬਹੁਤ ਹੀ ਜ਼ਰੂਰੀ ਹੈ। ਪਰ ਉਸ ਸਮੇਂ ਇਹ ਇੱਕ ਜਗ੍ਹਾ ਤੇ ਨਹੀਂ, ਇਹ ਮੱਤੀ ਦੀ ਇੰਜੀਲ ਚ ਵੀ ਆ, ਮਰਕਸ ਚ ਵੀ ਆ, ਇਹ ਕਈ ਇੰਜੀਲਾਂ ਦੇ ਵਿੱਚ ਲਿਖਿਆ ਹੋਇਆ ਕਿ ਪ੍ਰਭੂ ਯਿਸੂ ਮਸੀਹ ਦਾ ਮਾਰੇ ਜਾਣਾ ਤੇ ਮੁਰਦਿਆਂ ਵਿੱਚੋਂ ਜੀ ਉੱਠਣਾ ਬਹੁਤ ਹੀ ਜ਼ਰੂਰੀ ਹੈ। ਤੇ ਉੱਥੇ ਪਤਰਸ ਜਿਹੜਾ, ਜਦੋਂ ਯਿਸੂ ਮਸੀਹ ਨੇ ਕਿਹਾ ਕਿ ਮੈਂ ਉਹਨਾਂ ਦੇ ਹੱਥੋਂ ਫੜਵਾਇਆ ਜਾਵਾਂ, ਧਰਮ ਗ੍ਰੰਥੀਆਂ ਦੇ ਹੱਥੋਂ ਮਾਰਿਆ ਜਾਵਾਂ, ਤੇ ਪਤਰਸ ਜਿਹੜਾ ਉਹਨੂੰ ਗੁੱਸਾ ਆਇਆ, ਕਹਿੰਦਾ ਮੈਂ ਤੁਸੀਂ ਪ੍ਰਭੂ ਜੀ ਐ ਨਹੀਂ ਕਰਨਾ, ਵਾਹ ਨਹੀਂ ਕਰਨਾ। ਉਹਨੇ ਕਿਹਾ ਸ਼ੈਤਾਨ ਮੇਰੇ ਕੋਲੋਂ ਦੂਰ ਹੋ ਜਾ। ਤੇ ਫਿਰ ਉਹਨੇ ਉਹਨੂੰ ਇਹ ਦੱਸਿਆ ਕਿ ਅੱਜ ਤੂੰ ਇਹ ਗੱਲ ਕਰ ਰਿਹਾ, ਪਰ ਜਦੋਂ ਸਮਾਂ ਆਵੇਗਾ ਤੂੰ ਵੀ ਤਿੰਨ ਵਾਰੀ ਮੇਰਾ ਇਨਕਾਰ ਕਰੇਗਾ। ਤੇ ਸੱਚਮੁੱਚ ਜਦੋਂ ਕੁੱਕੜ ਦੀ ਬਾਂਗ ਹੋਈ ਸੀ ਤੇ ਉਦੋਂ ਉਹਦਾ ਇਨਕਾਰ ਕੀਤੇ ਦਾ ਪਤਾ ਲੱਗ ਗਿਆ। ਫਿਰ ਉਹਨੂੰ ਯਾਦ ਆਇਆ ਵੀ ਹਾਂ। ਤੇ ਮੈਂ ਇੱਥੇ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ ਕਿ ਯਿਸੂ ਮਸੀਹ ਦੀਆਂ ਜਿਹੜੀਆਂ ਭਵਿੱਖਬਾਣੀਆਂ, ਯਿਸੂ ਮਸੀਹ ਬਾਰੇ ਜੋ ਕੁਝ ਲਿਖਿਆ ਗਿਆ, ਬੋਲਿਆ ਗਿਆ ਪਹਿਲਾਂ, ਸਭ ਕੁਝ ਪੂਰਾ ਹੋਇਆ। ਯਿਸੂ ਮਸੀਹ ਇੱਥੇ ਰਹਿੰਦੇ ਰਹਿੰਦੇ ਆਪਣੇ ਚੇਲਿਆਂ ਨਾਲ ਚੱਲਦੇ ਚੱਲਦੇ ਵੀ ਇਹ ਗੱਲਾਂ ਉਹਨਾਂ ਨੂੰ ਦੱਸਦੇ ਸੀਗੇ ਕਿ ਮੇਰਾ ਮਰਨਾ ਬਹੁਤ ਹੀ ਜ਼ਰੂਰੀ ਆ, ਮੇਰਾ ਦੁੱਖ ਝੱਲਣਾ ਬਹੁਤ ਹੀ ਜ਼ਰੂਰੀ ਹੈ। ਸੋ ਅਸੀਂ ਦੇਖਾਂਗੇ ਮੱਤੀ ਅਠਾਈ ਉਹਦੀ ਇੱਕ ਆਇਤ ਤੋਂ ਦੇਖਾਂਗੇ। ਸੋ ਪਲੀਜ਼ ਪੜ੍ਹਨ ਵਾਲਾ ਕੋਈ ਜਲਦੀ ਪੜ੍ਹੇ।
ਜਦ ਸਬਤ ਦਾ ਦਿਨ ਬੀਤ ਗਿਆ, ਹਫ਼ਤੇ ਦੇ ਪਹਿਲੇ ਦਿਨ ਪੈ ਫੁੱਟਣ ਦੇ ਵੇਲੇ ਮਰੀਅਮ ਮਗਦਲੀਨੀ ਅਤੇ ਦੂਈ ਮਰੀਅਮ ਕਬਰ ਨੂੰ ਵੇਖਣ ਆਈਆਂ।
ਹੂੰ ਹੂੰ
ਅਰ ਵੇਖੋ, ਇੱਕ ਵੱਡਾ ਭੂਚਾਲ ਆਇਆ।
ਹੁਣ ਅਸੀਂ ਇੱਥੇ ਦੇਖਦੇ ਹਾਂ ਕਿ ਜਦ ਸਬਤ ਦਾ ਦਿਨ ਬੀਤ ਗਿਆ, ਸ਼ਨੀਵਾਰ ਦਾ ਦਿਨ ਜਿਹੜਾ ਸੀਗਾ ਉਹ ਬੀਤ ਗਿਆ, ਤੇ ਹਫ਼ਤੇ ਦੇ ਪਹਿਲੇ ਦਿਨ ਉਹ ਫੁੱਟਣ ਵੇਲੇ ਉਹਨੇ ਕੀ ਕੀਤਾ? ਮਰੀਅਮ ਮਗਦਲੀਨੀ ਤੇ ਦੂਈ ਮਰੀਅਮ ਕਬਰ ਨੂੰ ਵੇਖਣ ਆਈਆਂ। ਕਬਰ ਨੂੰ ਵੇਖਣ ਕਿਉਂ ਆਈਆਂ ਸੀਗੀਆਂ? ਜਿੰਨੀਆਂ ਵੀ ਗੱਲਾਂ ਲਿਖੀਆਂ ਗਈਆਂ, ਉਹਨਾਂ ਦੇ ਵਿੱਚ ਕੋਈ ਨਾ ਕੋਈ ਮਕਸਦ ਹੈਗਾ। ਵੇਖਣ ਕਿਉਂ ਗਈਆਂ ਸੀ? ਉਹ ਕਬਰ ਨੂੰ ਵੇਖਣ ਕਿਉਂ ਗਈਆਂ ਸੀ?
ਪ੍ਰਭੂ ਨੂੰ ਦੇਖਣ ਗਈਆਂ ਸੀ।
ਹਾਂਜੀ,
ਪ੍ਰਭੂ ਯਿਸੂ ਮਸੀਹ ਨੂੰ ਦੇਖਣ ਗਈਆਂ ਸੀ।
ਪ੍ਰਭੂ ਯਿਸੂ ਮਸੀਹ ਨੇ ਤਾਂ ਇਹ ਗੱਲ ਕਹੀ ਹੋਈ ਸੀ ਕਿ ਮੈਂ ਮੁਰਦਿਆਂ ਵਿੱਚੋਂ ਤੀਸਰੇ ਦਿਨ ਕੀ ਹੋਊਂਗਾ? ਜੀ ਉੱਠੂੰਗਾ। ਔਰ ਉਹ ਇਸ ਲਈ ਗਈਆਂ ਸੀ ਕਿਉਂਕਿ ਜਿਹੜੀ ਮਰੀਅਮ ਮਗਦਲੀਨੀ ਸੀ, ਉਹਦੇ ਵਿੱਚੋਂ ਪ੍ਰਭੂ ਯਿਸੂ ਮਸੀਹ ਨੇ ਸੱਤ ਭੂਤ ਕੱਢੇ ਸੀ, ਤੇ ਉਹਨੇ ਆਖਿਆ ਕਿ ਚਲੋ ਆਪਾਂ ਜਾ ਕੇ ਆਪਣੇ ਗੁਰੂ ਦੀ ਕਬਰ ਤੇ ਜਾਈਏ ਤੇ ਜਾ ਕੇ ਕੀ ਕਰੀਏ? ਕੋਈ ਸੁਗੰਧੀਆਂ ਲੈ ਕੇ ਗਈਆਂ ਸੀ ਕਿ ਚੱਲ ਅਸੀਂ ਆਪਣੇ ਗੁਰੂ ਦੀ ਕਬਰ ਤੇ ਹੀ ਉਹ ਲਾ ਆਵਾਂਗੇ। ਉਹ ਜਦੋਂ ਸਵੇਰੇ ਸਵੇਰੇ ਜਦੋਂ ਜਾਂਦੀਆਂ ਤੇ ਇੱਕ ਐਸਾ ਭੁਚਾਲ ਆਇਆ ਹੁੰਦਾ, ਕਿਉਂਕਿ ਸਵਰਗ ਚੋਂ ਇੱਕ ਦੂਤ ਆਉਂਦਾ ਹੈ ਜਿਹਦੇ ਚਿੱਟੇ ਵਸਤਰ ਪਾਏ ਆ, ਉਹਦੀ ਬੜੀ ਚਮਕ ਹੈ ਜਿਵੇਂ ਬਿਜਲੀ ਲਿਸ਼ਕਦੀ ਆ। ਤੇ ਜਦੋਂ ਉਹ ਸਾਹਮਣੇ ਆਉਂਦਾ ਹੈ ਤੇ ਇੱਕਦਮ ਸਾਰਾ ਕੁਝ ਹਿੱਲ ਜਾਂਦਾ ਹੈ। ਔਰ ਉਹ ਜਾ ਕੇ ਜਿਹੜਾ ਕਬਰ ਦੇ ਮੂਹਰੇ ਪੱਥਰ ਲਾਇਆ ਸੀ, ਹੁਣ ਇਹ ਗੱਲ ਨੂੰ ਤੁਹਾਨੂੰ ਖੋਲ ਕੇ ਦੱਸਣਾ ਚਾਹੁੰਦਾ ਕਿ ਪੱਥਰ ਇਸ ਵਾਸਤੇ ਲਾਇਆ ਗਿਆ ਸੀ ਕਿ ਪ੍ਰਭੂ ਯਿਸੂ ਮਸੀਹ ਜਦੋਂ ਵੀ ਕਿਤੇ ਜਾਂਦੇ ਸੀ, ਕਈ ਵਾਰੀ ਉਹ ਆਪਣੇ ਚੇਲਿਆਂ ਨਾਲ ਗੱਲਾਂ ਕਰਦੇ ਤੇ ਲੋਕਾਂ ਵਿੱਚ ਵਿਚਰਦੇ, ਤੇ ਉਹ ਇਹ ਗੱਲ ਕਹਿੰਦੇ ਸੀ ਕਿ ਮੇਰਾ ਮਰਨਾ ਬਹੁਤ ਜ਼ਰੂਰੀ ਆ ਤੇ ਮੇਰਾ ਜੀ ਉੱਠਣਾ ਵੀ।
ਮੇਰਾ ਮਰ ਕੇ ਜੀ ਉੱਠਣਾ ਬਹੁਤ ਜ਼ਰੂਰੀ ਹੈ। ਤੇ ਉਹ ਲੋਕ ਜਿਹੜੇ ਸੀਗੇ, ਫਰੀਸੀ ਸੀ, ਜਿਹੜੇ ਧਰਮ ਗ੍ਰੰਥੀ ਸੀ, ਉਹ ਕਹਿੰਦੇ ਕਿ ਇਹਦੀ ਕਬਰ ਨੂੰ ਸੀਲ ਬੰਦ ਕੀਤਾ ਜਾਵੇ। ਕੀ ਕੀਤਾ ਜਾਵੇ? ਸੀਲ ਬੰਦ ਕੀਤਾ ਜਾਵੇ ਕਿ ਇਹ ਕਿਤੇ ਵਾਕਈ ਵਿੱਚੋਂ ਬਾਹਰ ਨਾ ਨਿਕਲ ਜਾਵੇ। ਤੇ ਉਹਨਾਂ ਨੇ ਕੀ ਕੀਤਾ? ਕਬਰ ਦੇ ਉੱਪਰ ਕੀ ਲਾਤੇ? ਸੰਗਲ ਲਾ ਕੇ, ਪੱਥਰ ਲਾ ਕੇ, ਮੋਹਰਾਂ ਲਾ ਕੇ ਉਹਨੂੰ ਸੀਲ ਬੰਦ ਕਰਕੇ ਰੱਖ ਦਿੱਤਾ ਤੇ ਪਹਿਰੇਦਾਰ ਵੀ ਉੱਥੇ ਬਿਠਾ ਦਿੱਤੇ। ਪਰ ਉਹਦਾ ਰਿਜ਼ਲਟ ਕੀ ਹੈ? ਹੁਣ ਜੇ ਆਪਾਂ ਬਾਈਬਲ ਦੇ ਇਤਿਹਾਸ ਨੂੰ ਪੜ੍ਹਦੇ ਤਾਂ ਸਾਨੂੰ ਇਸ ਗੱਲ ਦਾ ਪਤਾ ਲੱਗਦਾ। ਪਰ ਬਹੁਤ ਸਾਰੇ ਲੋਕ ਆ ਪਿਛਲੇ ਸਮਿਆਂ ਦੇ ਵਿੱਚ ਮੈਂ ਬਹੁਤ ਸਾਰੇ ਲੋਕਾਂ ਨੂੰ ਯੂਟਿਊਬ ਤੇ ਸੁਣਿਆ, ਕਹਿੰਦੇ ਜੀ ਯਿਸੂ ਮਸੀਹ ਇੰਨਾ ਹੀ ਆਪਣੇ ਆਪ ਨੂੰ ਮਹਾਨ ਸਮਝਦਾ ਸੀ ਤੇ ਫਿਰ ਉਹ ਆਪਦੀ ਜਾਨ ਨੂੰ ਕਿਉਂ ਨਹੀਂ ਬਚਾ ਸਕਿਆ? ਉਹ ਤੁਸੀਂ ਵੀਡੀਓ ਵਿੱਚ ਵੇਖੋਗੇ ਤਾਂ, ਯੂਟਿਊਬ ਦੀ ਵੀਡੀਓ ਵਿੱਚ ਦੇਖੋਗੇ ਤਾਂ ਉੱਥੇ ਕਿਸੇ ਬੰਦੇ ਨੇ ਇਹ ਗੱਲ ਕਹੀ ਆ ਕਿ ਯਿਸੂ ਮਸੀਹ ਜੀ ਇੰਨੇ ਮਹਾਨ ਸੀ ਤਾਂ ਉਹ ਆਪਦੇ ਆਪ ਨੂੰ ਬਚਾ ਕਿਉਂ ਨਹੀਂ ਸਕਿਆ ਸਲੀਬ ਦੀ ਮੌਤ ਤੋਂ?
ਵੀ ਜਦੋਂ ਯਿਸੂ ਮਸੀਹ ਨੂੰ ਸੂਲੀ ਤੇ ਟੰਗਿਆ ਜਾ ਰਿਹਾ ਸੀ ਤੇ ਯਿਸੂ ਮਸੀਹ ਆਪਣੇ ਆਪ ਨੂੰ ਨਹੀਂ ਬਚਾ ਸਕਿਆ, ਤੇ ਫਿਰ ਤੁਸੀਂ ਦੱਸੋ ਵੀ ਤੁਹਾਡੇ
ਉਹਨਾਂ ਲੋਕਾਂ ਨੂੰ ਦੱਸਣਾ ਚਾਹੁੰਦਾ ਜਿਹੜੇ ਕਹਿੰਦੇ ਸੀ ਯਿਸੂ ਮਸੀਹ ਸਲੀਬ ਦੇ ਉੱਤੇ ਆਪਣੇ ਆਪ ਨੂੰ ਕਿਉਂ ਨਹੀਂ ਬਚਾ ਸਕੇ, ਜੇ ਮੁਰਦਿਆਂ ਨੂੰ ਜਿੰਦਾ ਕਰਦੇ ਸੀ ਜਾਂ ਲੋਕਾਂ ਨੂੰ ਜਿੰਦਾ ਕਰਦੇ ਸੀ ਜਾਂ ਲੋਕਾਂ ਨੂੰ ਚੰਗਾ ਕਰਦੇ ਸੀ, ਤੇ ਉਹ ਆਪਣੇ ਆਪ ਨੂੰ ਕਿਉਂ ਨਹੀਂ ਬਚਾ ਸਕੇ?
ਭਈ ਮੈਨੂੰ ਜ਼ਰੂਰ ਹੈ ਜੋ ਯਰੂਸ਼ਲਮ ਨੂੰ ਜਾਵਾਂ।
ਮੈਨੂੰ ਜ਼ਰੂਰ ਹੈ ਕਿ ਮੈਂ ਯਰੂਸ਼ਲਮ ਨੂੰ ਜਾਵਾਂ।
ਅਤੇ ਬਜ਼ੁਰਗਾਂ ਅਤੇ ਅਤੇ ਪ੍ਰਧਾਨ ਜਾਜਕਾਂ ਅਤੇ ਗ੍ਰੰਥੀਆਂ ਦੇ ਹੱਥੋਂ
ਅਤੇ ਬਜ਼ੁਰਗਾਂ ਪ੍ਰਧਾਨ ਜਾਜਕਾਂ ਅਤੇ ਗ੍ਰੰਥੀਆਂ ਦੇ ਹੱਥੋਂ ਬਹੁਤ ਦੁੱਖ ਝੱਲਾਂ ਅਤੇ ਕੀ ਕੀਤਾ ਜਾਵਾਂ?
ਬਹੁਤ ਦੁੱਖ ਝੱਲਾਂ ਅਤੇ ਮਾਰ ਦਿੱਤਾ ਜਾਵਾਂ
ਮਾਰ ਦਿੱਤਾ ਜਾਵਾਂ।
ਅਤੇ ਤੀਏ ਦਿਨ ਜੀ
ਸੁਣਿਓ, ਹੁਣ ਇਹ ਗੱਲ ਬੜੀ ਵੱਡੀ ਆ। ਇੱਥੇ ਯਿਸੂ ਮਸੀਹ ਨੇ ਇਹ ਗੱਲ ਕਹੀ ਕਿ ਮੈਂ ਉਹਨਾਂ ਦੇ ਹੱਥੋਂ ਕੀ ਕੀਤਾ ਜਾਵਾਂ? ਮਾਰ ਦਿੱਤਾ ਜਾਵਾਂ। ਤੇ ਜੇ ਯਿਸੂ ਮਸੀਹ ਨੇ ਆਪਣੇ ਆਪ ਨੂੰ ਬਚਾਉਣਾ ਹੁੰਦਾ, ਫਿਰ ਮਾਰਨ ਲਈ ਕਿਉਂ ਲੈ ਕੇ ਜਾਂਦੇ? ਤੇ ਜਾਂ ਉਹ ਉਸ ਤਸੀਹਿਆਂ ਨੂੰ ਕਿਉਂ ਝੱਲਦੇ? ਕਿਉਂਕਿ ਉਹਦਾ ਮਰਨਾ, ਉਹਦਾ ਕੁਰਬਾਨੀ ਦੇਣਾ ਬਹੁਤ ਹੀ ਜ਼ਰੂਰੀ ਸੀ। ਤੇ ਨਹੀਂ ਤਾਂ ਹਰੇਕ ਉੱਠ ਕੇ ਬੜਾ ਯੂਟਿਊਬ ਤੇ ਕਹਿ ਦਿੰਦਾ, ਲੈ ਯਿਸੂ ਮਸੀਹ ਜੀ ਇੰਨੇ ਹੀ ਤਾਕਤਵਰ ਸੀ ਤੇ ਆਪਣੇ ਆਪ ਨੂੰ ਫਿਰ ਬਚਾਇਆ ਕਿਉਂ ਨਹੀਂ? ਸਲੀਬ ਤੇ ਕਿਉਂ ਚੜਾ ਲਿਆ ਉਹਨੇ? ਸਲੀਬ ਤੋਂ ਕਿਉਂ ਨਹੀਂ ਉਤਾਰਿਆ ਥੱਲੇ? ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ ਪਹਿਲਾਂ ਹੀ ਇਹ ਗੱਲ ਕਲੀਅਰ ਕਰ ਦਿੱਤੀ ਸੀ ਕਿ ਮੇਰਾ ਉਹਨਾਂ ਧਰਮ ਗ੍ਰੰਥੀਆਂ ਦੇ ਹੱਥੋਂ ਦੁੱਖ ਝੱਲਣਾ, ਮਰਵਾਏ ਜਾਣਾ ਤੇ ਮੇਰਾ ਮਰਨਾ ਬਹੁਤ ਹੀ ਜ਼ਰੂਰੀ ਹੈ, ਤੇ ਫਿਰ ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀ ਉੱਠਣਾ। ਹਾਲੇਲੂਇਆ। ਇਹ ਕਿੰਨੀ ਵੱਡੀ ਗੱਲ ਕਹੀ ਹੈ ਕਿ ਮੈਂ ਧਰਮ ਗ੍ਰੰਥੀਆਂ ਤੇ ਉਹਨਾਂ ਪ੍ਰਧਾਨ ਜਾਜਕਾਂ ਦੇ ਹੱਥੋਂ ਕੀ ਕੀਤਾ ਜਾਵਾਂ? ਦੁੱਖ ਝੱਲਾਂ ਤੇ ਕੀ ਕੀਤਾ ਜਾਵੇ? ਬੋਲੋ ਸਾਰੇ, ਮਾਰ ਦਿੱਤਾ ਜਾਵਾਂ ਤੇ ਫਿਰ ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀ ਉੱਠਾਂ। ਇਸ ਚੀਜ਼ ਨੂੰ ਸਾਨੂੰ ਸਮਝਣ ਦੀ ਲੋੜ ਹੈ। ਯਿਸੂ ਮਸੀਹ ਦਾ ਇਹ ਹੋਣਾ ਬਹੁਤ ਹੀ ਜ਼ਰੂਰੀ ਸੀ, ਨਹੀਂ ਤੇ ਉਹ ਸਵਰਗ ਤੋਂ ਜਿੰਨੀ ਮਰਜ਼ੀ ਫੌਜ ਬੁਲਾ ਲੈਂਦੇ, ਜਿੱਦਾਂ ਕਿਸੇ ਨੇ ਟੱਕਰ ਕਰਨੀ ਸੀ, ਪਰ ਉਹਨਾਂ ਨੇ ਟੱਕਰ ਨਹੀਂ ਕੀਤੀ। ਉਹਨਾਂ ਨੇ ਹਲੀਮੀ ਨਾਲ ਇਹ ਕੰਮ ਬੜੇ ਵਧੀਆ ਤਰੀਕੇ ਨਾਲ ਕੀਤਾ ਤੇ ਉਹ ਉਵੇਂ ਹੋਇਆ, ਉਹਨੂੰ ਸਲੀਬ ਵੀ ਦਿੱਤਾ ਗਿਆ, ਤਸੀਹੇ ਝੱਲੇ, ਸਭ ਕੁਝ ਹੋਇਆ ਤੇ ਅੱਜ ਦੇ ਦਿਨ ਤੀਸਰੇ ਦਿਨ ਯਿਸੂ ਮਸੀਹ ਮੁਰਦਿਆਂ ਵਿੱਚੋਂ ਜੀ ਉੱਠੇ। ਸਾਰੇ ਬੋਲੋ ਹਾਲੇਲੂਇਆ। ਇਹ ਕਿਉਂ ਹੋਇਆ? ਕਿਉਂਕਿ ਮੱਤੀ ਸੋਲਾਂ ਉਹਦੀ ਇੱਕੀ ਆਇਤ ਵਿੱਚ ਇਹ ਗੱਲ ਪਹਿਲਾਂ ਹੀ ਪ੍ਰਭੂ ਯਿਸੂ ਮਸੀਹ ਨੇ ਦੱਸਤੀ ਸੀ ਕਿ ਮੇਰਾ ਮੁਰਦਿਆਂ ਵਿੱਚੋਂ ਜੀ ਉੱਠਣਾ ਬਹੁਤ ਹੀ ਜ਼ਰੂਰੀ ਹੈ। ਤੇ ਇੱਥੇ ਅਸੀਂ ਜਦੋਂ ਦੇਖਦੇ ਹਾਂ ਕਿ ਇਹ ਗੱਲ ਅਸੀਂ ਮੱਤੀ ਅਠਾਈ ਦੇ ਦੇ ਵਿੱਚ ਪੜ੍ਹਦੇ ਹਾਂ, ਤਾਂ ਉਹਦੇ ਵਿੱਚ ਲਿਖਿਆ ਕਿ ਯਿਸੂ ਮਸੀਹ ਨੂੰ ਜਦੋਂ ਕੀ ਕਰਦਾ ਸੀਗਾ, ਕਬਰ ਵਿੱਚ ਰੱਖਿਆ ਹੋਇਆ ਸੀ ਤੇ ਤੜਕੇ ਸਦਿਆਈ ਮਰੀਅਮ ਮਗਦਲੀਨੀ ਤੇ ਦੂਈ ਮਰੀਅਮ ਉਹ ਸਦਿਆਈ ਪ੍ਰਭੂ ਯੀਸ਼ੂ ਮਸੀਹ ਨੂੰ ਵੇਖਣ ਲਈ ਗਈਆਂ, ਕਬਰ ਨੂੰ ਵੇਖਣ ਵਾਸਤੇ ਗਈਆਂ। ਤੇ ਜਦੋਂ ਗਈਆਂ ਤੇ ਕੀ ਵੇਖਦੀਆਂ? ਕਿਉਂਕਿ ਪਰਮੇਸ਼ਰ ਦਾ ਦੂਤ ਉਦੋਂ ਪਹਿਲਾਂ ਆ ਚੁੱਕਿਆ ਸੀ ਤੇ ਉਹ ਕਬਰ ਦਾ ਦਰਵਾਜ਼ਾ ਖੁੱਲਾ ਪਿਆ ਸੀ। ਉਹ ਪੱਥਰ ਜਿਹਦੇ ਉੱਤੇ ਮੋਹਰ ਲੱਗੀ ਸੀ, ਮੋਹਰ ਤੇ ਪੱਥਰ ਕਿਉਂ ਲਾਏ ਗਏ, ਪਹਿਰੇਦਾਰ ਕਿਉਂ ਲਾਏ ਗਏ? ਕਿਉਂਕਿ ਯਿਸੂ ਮਸੀਹ ਨੇ ਕਈ ਵਾਰੀ ਇਹ ਗੱਲ ਕਹਿ ਦਿੱਤੀ ਸੀ ਕਿ ਮੈਨੂੰ ਮਰਨਾ ਬਹੁਤ ਜ਼ਰੂਰੀ ਆ ਤੇ ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀ ਉੱਠਣਾ ਵੀ ਜ਼ਰੂਰੀ ਆ। ਤਾਂ ਜਦੋਂ ਇਹ ਗੱਲ ਹੋਈ ਤੇ ਉਹਨਾਂ ਨੇ ਇਸੇ ਕਰਕੇ ਪਹਿਰੇਦਾਰ ਲਾਤੇ ਸੀ ਕਿ ਕੋਈ ਇਹਦੀ ਲਾਸ਼ ਨੂੰ ਚੁਰਾ ਕੇ ਨਾ ਲੈ ਜੇ ਤੇ ਕਿਤੇ ਮੁੜ ਕੇ ਕਹਿਣ ਵੀ ਸਾਡਾ ਯਿਸੂ ਮਸੀਹ ਦਾ ਜਿੰਦਾ ਹੋ ਗਿਆ। ਪਰ ਯਿਸੂ ਮਸੀਹ ਸੱਚਮੁੱਚ ਜਿੰਦਾ ਹੋਏ ਔਰ ਇਹ ਬਹੁਤ ਵੱਡੀ ਇੱਕ ਗਵਾਹੀ ਆ। ਹਾਂਜੀ, ਪੜਾਂਗੇ ਕੀ ਲਿਖਿਆ ਉੱਥੇ ਆ ਜਾਓ, ਅਠਾਈ ਦੇ।
ਜਦ ਸਬਤ ਦਾ ਦਿਨ ਬੀਤ ਗਿਆ ਤਾਂ ਹਫ਼ਤੇ ਦੇ ਪਹਿਲੇ ਦਿਨ ਪੈ ਫੁੱਟਣ ਦੇ ਵੇਲੇ ਮਰੀਅਮ ਮਗਦਲੀਨੀ ਤੇ ਦੂਈ ਮਰੀਅਮ ਕਬਰ ਨੂੰ ਵੇਖਣ ਆਈਆਂ।
ਹੂੰ ਹੂੰ
ਅਰ ਵੇਖੋ, ਇੱਕ ਵੱਡਾ ਭੂਚਾਲ ਆਇਆ, ਇਸ ਲਈ ਜੋ ਪ੍ਰਭੂ ਦਾ ਦੂਤ ਆਕਾਸ਼ੋਂ ਉਤਰਿਆ ਅਰ ਨੇੜੇ ਆਣ ਕੇ ਉਸ ਪੱਥਰ ਨੂੰ ਰੇੜ੍ਹ ਕੇ ਲਾਂਭੇ ਕਰ ਦਿੱਤਾ
ਹਾਂ ਹੂੰ ਉਹਨੇ ਨੇੜੇ ਆਣ ਕੇ ਤੇ ਪੱਥਰ ਨੂੰ ਕੀ ਕਰ ਦਿੱਤਾ? ਲਾਂਭੇ ਕਰ ਦਿੱਤਾ।
ਅਰ
ਪੱਥਰ ਨੂੰ ਰੇੜਿਆ, ਪਾਸੇ ਕੀਤਾ,
ਅਰ ਉਸ ਉੱਤੇ ਬਹਿ ਗਿਆ।
ਉਸ ਉੱਤੇ ਕੀ ਕੀਤਾ? ਬਹਿ ਗਿਆ। ਪੱਥਰ ਦੇ ਉੱਤੇ ਜਾ ਕੇ ਬਹਿ ਗਿਆ। ਹਾਂਜੀ।
ਉਹਦਾ ਰੂਪ ਬਿਜਲੀ ਵਰਗਾ
ਉਹਦਾ ਰੂਪ ਬਿਜਲੀ ਵਰਗਾ ਸੀ,
ਅਰ ਉਹਦਾ ਬਸਤਰ ਬਰਫ਼ ਜਿਹਾ ਚਿੱਟਾ ਸੀ
ਉਹਦੇ ਵਸਤਰ ਜਿਹੜੇ ਬਰਫ਼ ਵਰਗੇ ਚਿੱਟੇ ਸੀ,
ਅਤੇ ਉਹਦੇ ਭੈ ਦੇ ਮਾਰੇ ਰਾਖੇ ਕੰਬ ਉੱਠੇ
ਉਹਦੇ ਭੈ ਦੇ ਮਾਰੇ ਰਾਖੇ ਜਿਹੜੇ ਕੰਬ ਉੱਠੇ।
ਅਤੇ ਮੁਰਦਿਆਂ ਵਾਂਗੂ ਹੋ ਗਏ।
ਕਿੱਦਾਂ ਦੇ ਹੋ ਗਏ? ਜਿਹੜੇ ਯਿਸੂ ਮਸੀਹ ਦੀ ਲਾਸ਼ ਦੀ ਰਾਖੀ ਕਰ ਰਹੇ ਸੀ ਨਾ, ਕਿਤੇ ਇਹ ਕੋਈ ਉਹਨਾਂ ਨੂੰ ਤਾਂ ਐ ਸੀ ਵੀ ਸ਼ਾਇਦ ਕੋਈ ਜਾਣ ਕੇ ਕੋਈ ਵਿੱਚੋਂ ਕੱਢ ਕੇ ਨਾ ਲੈ ਜੇ ਤੇ ਮੁੜ ਕੇ ਕਹਿਣ ਯਿਸੂ ਮਸੀਹ ਜਿੰਦਾ ਹੋ ਗਿਆ। ਪਰ ਉਹਨਾਂ ਨੇ ਆਪਦਾ ਪੱਕਾ ਪ੍ਰਬੰਧ ਕੀਤਾ ਸੀ, ਜਿਹੜੇ ਉਸ ਮੌਕੇ ਦੀ ਸਰਕਾਰ ਸੀ, ਕਿ ਇਹ ਯਿਸੂ ਮਸੀਹ ਦੀ ਕੋਈ ਲਾਸ਼ ਵੀ ਨਾ ਕੱਢ ਕੇ ਲਿਜਾ ਸਕੇ। ਪਰ ਯਿਸੂ ਮਸੀਹ ਤੇ ਮੁਰਦਿਆਂ ਵਿੱਚੋਂ ਜਿੰਦਾ ਹੋਣਾ ਸੀ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਦੱਸਤਾ ਸੀ, ਉਹਨੂੰ ਪਤਾ ਸੀ ਕਿ ਮੈਂ ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀ ਉਠਾਂਗਾ। ਔਰ ਜਦੋਂ ਪ੍ਰਭੂ ਯਿਸੂ ਮਸੀਹ ਦੀ ਕਬਰ ਤੇ ਕੌਣ ਆਇਆ? ਦੂਤ ਆਇਆ। ਦੂਤ ਦੀ ਚਮਕ ਇੰਨੀ ਪਈ ਕਿ ਉਹਨੇ ਜਾ ਕੇ ਪੱਥਰ ਨੂੰ ਨਹੀਂ ਹੱਥ ਮਾਰਿਆ ਤੇ ਕੀ ਹੋਇਆ? ਪੱਥਰ ਪਾਸੇ ਰਹਿ ਗਿਆ। ਔਰ ਯਿਸੂ ਮਸੀਹ ਕੀ ਆ ਗਏ? ਬਾਹਰ ਆ ਗਏ। ਹਾਲੇਲੂਇਆ। ਔਰ ਉਸ ਤੋਂ ਬਾਅਦ ਕੀ ਹੋਇਆ? ਉਹ ਭੈਣਾਂ ਵੀ ਉੱਥੇ ਪਹੁੰਚ ਗਈਆਂ, ਪਰ ਜਿਹੜੇ ਉੱਥੇ ਕੌਣ ਸੀਗੇ ਭਲਾ? ਬੋਲੋ ਸਾਰੇ, ਉਹ ਕੌਣ ਸੀ ਬਈ? ਪਹਿਰੇਦਾਰ ਸੀ। ਪਹਿਰੇਦਾਰ ਉਸ ਚਮਕ ਦਮਕ ਨੂੰ ਵੇਖ ਕੇ, ਜਿਹੜੀ ਬਿਜਲੀ ਵਰਗੀ ਲਾਈਟ ਉਹਦੇ ਅੰਦਰ ਚਮਕ ਰਹੀ ਸੀ, ਦੂਤ ਦੇ ਅੰਦਰ ਚਿੱਟੇ ਵਸਤਰ ਪਾਏ ਹੋਏ ਇਸ ਪੱਥਰ ਦੇ ਉੱਤੇ ਰਾਮ ਟੌਰ ਨਾਲ ਬਹਿ ਗਿਆ, ਤੇ ਜਿਹੜੇ ਉੱਥੇ ਪਹਿਰੇਦਾਰ ਸੀ ਬੇਹੋਸ਼ ਹੋ ਗਏ। ਔਰ ਉਸ ਤੋਂ ਬਾਅਦ ਕੀ ਹੋਇਆ? ਅੱਗੇ ਪੜੋ ਜਲਦੀ ਨਾਲ।
ਇਸ ਲਈ ਜੋ ਪ੍ਰਭੂ ਦਾ ਦੂਤ ਆਕਾਸ਼ੋਂ ਉਤਰਿਆ ਅਰ ਨੇੜੇ ਆਣ ਕੇ ਉਸ ਪੱਥਰ ਨੂੰ ਰੇੜ੍ਹ ਕੇ ਲਾਂਭੇ ਕਰ ਦਿੱਤਾ ਅਰ ਉਸ ਉੱਤੇ ਬਹਿ ਗਿਆ। ਉਹਦਾ ਰੂਪ
ਰੇੜ ਕੇ ਲਾਂਭੇ ਕੀਤਾ ਤੇ ਉਹਦੇ ਉੱਪਰ ਬੈਠ ਗਿਆ। ਅੱਗੇ।
ਉਹਦਾ ਰੂਪ ਬਿਜਲੀ ਵਰਗਾ, ਉਹਦਾ ਵਸਤਰ ਬਰਫ਼ ਜਿਹਾ ਚਿੱਟਾ ਸੀ ਅਤੇ ਉਹਦੇ ਭੈ ਦੇ ਮਾਰੇ ਰਾਖੇ ਕੰਬ ਉੱਠੇ ਅਤੇ ਮੁਰਦਿਆਂ ਵਾਂਗੂ ਹੋ ਗਏ।
ਹੂੰ ਮੂਰਤੀਆਂ ਵਰਗੇ ਹੋ ਗਏ ਉਹ ਜਿਹੜੇ ਰਾਖੇ ਸੀਗੇ।
ਪਰ ਦੂਤ ਨੇ ਅੱਗੋਂ ਤੀਵੀਆਂ ਨੂੰ ਕਿਹਾ, ਤੁਸੀਂ
ਹੁਣ ਉਹ ਭੈਣਾਂ ਜਿਹੜੀਆਂ ਉੱਥੇ ਪਹੁੰਚੀਆਂ ਤੇ ਯਿਸੂ ਮਸੀਹ ਦੇ ਦਰਸ਼ਨ ਕਰਨ ਲਈ ਗਈਆਂ ਸੀ, ਤੇ ਉਹਨੇ ਦੂਤ ਨਾਲ ਗੱਲ ਹੋਈ ਉਹਨਾਂ ਦੀ, ਤੇ ਦੂਤ ਨੇ ਕੀ ਕਿਹਾ?
ਪਰ ਦੂਤ ਨੇ ਅੱਗੋਂ ਤੀਵੀਆਂ ਨੂੰ ਕਿਹਾ, ਤੁਸੀਂ ਨਾ ਡਰੋ, ਕਿਉਂ ਕਿਉਂਕਿ ਮੈਂ ਜਾਣਦਾ ਹਾਂ ਜੋ ਤੁਸੀਂ ਯਿਸੂ ਨੂੰ ਜਿਹੜਾ ਸਲੀਬ ਉੱਤੇ ਚੜ੍ਹਾਇਆ ਗਿਆ ਸੀ ਭਾਲਦੀਆਂ ਹੋ।
ਉਹ ਦੂਤ ਨੇ ਆਖਿਆ, ਤੁਸੀਂ ਕੀ ਨਾ ਕਰੋ, ਡਰੋ ਨਾ।
ਤੁਸੀਂ ਉਹਨੂੰ ਭਾਲਦੀਆਂ ਹੋ ਜਿਹੜਾ ਯੀਸ਼ੂ ਸਲੀਬ ਤੇ ਚੜਾਇਆ ਗਿਆ ਸੀ।
ਉਹ ਇੱਥੇ ਹੈ ਹੀ ਹੈ ਨਹੀਂ,
ਉਹ ਇੱਥੇ ਹੈ ਨਹੀਂ,
ਕਿਉਂਕਿ ਜਿਵੇਂ ਉਸਨੇ ਕਿਹਾ ਸੀ
ਜਿਵੇਂ ਉਸਨੇ ਕਿਹਾ ਸੀ, ਹਾਲੇਲੂਇਆ।
ਕਿਹਾ ਸੀ ਉਹ ਜੀ ਉੱਠਿਆ ਹੈ।
ਇਹ ਗੱਲ ਦੂਤ ਨੂੰ ਵੀ ਪਤਾ ਸੀ ਕਿ ਯਿਸੂ ਮਸੀਹ ਨੇ ਇਹ ਗੱਲ ਕਹੀ ਆ ਕਿ ਮੈਂ ਜੀ ਉਠਾਂਗਾ। ਕਹਿੰਦਾ ਉਹਨੇ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹਿ ਦਿੱਤੀ ਸੀ ਕਿ ਮੈਂ ਮੁਰਦਿਆਂ ਵਿੱਚੋਂ ਜੀ ਉਠਾਂਗਾ। ਹਾਲੇਲੂਇਆ। ਤੇ ਇਹ ਦੂਤ ਨੇ ਵੀ ਇਹ ਗੱਲ ਆਖੀ। ਇਹਦਾ ਮਤਲਬ ਇੱਕ ਐਸਾ ਨੈਟਵਰਕ ਬਣਿਆ ਹੋਇਆ ਸੀ ਕਿ ਪਰਮੇਸ਼ਰ ਨੇ ਦੂਤ ਨੂੰ ਭੇਜਿਆ। ਉਹਨੂੰ ਪਤਾ ਸੀ ਕਿ ਮੇਰਾ ਇਕਲੌਤਾ ਪੁੱਤਰ ਕਬਰ ਵਿੱਚ ਹੈ। ਜਦੋਂ ਉਹਦਾ ਜਨਮ ਹੋਇਆ ਸੀ, ਉਦੋਂ ਵੀ ਦੂਤਾਂ ਨੇ ਬਹੁਤ ਵੱਡੀ ਅਗਵਾਈ ਕੀਤੀ, ਕਿੱਦਾਂ ਕਿੱਦਾਂ ਉਹਨਾਂ ਨੂੰ ਕਿੱਥੇ ਕਿੱਥੇ ਸੈਟਿੰਗ ਕੀਤੀ। ਇਸੇ ਤਰੀਕੇ ਨਾਲ ਜਦੋਂ ਉਹ ਕਬਰ ਦੇ ਵਿੱਚੋਂ ਬਾਹਰ ਕੱਢਣਾ ਸੀ, ਉਸ ਸਮੇਂ ਵੀ ਦੂਤ ਨੂੰ ਭੇਜਿਆ ਔਰ ਜਿਹੜੀਆਂ ਭੈਣਾਂ ਦਰਸ਼ਨ ਕਰਨ ਲਈ ਗਈਆਂ ਸੀ, ਉਹਨਾਂ ਨੂੰ ਵੀ ਇਹ ਗੱਲ ਦੱਸੀ ਕਿ ਤੁਸੀਂ ਡਰੋ ਨਾ, ਤੁਸੀਂ ਯੀਸ਼ੂ ਨੂੰ ਲੱਭਦੀਆਂ ਹੋ ਜਿਹੜਾ ਸਲੀਬ ਦਿੱਤਾ ਗਿਆ ਸੀ ਔਰ ਉਹਨੂੰ ਮਾਰ ਕੇ ਇੱਥੇ ਦਫਨ ਕਰ ਦਿੱਤਾ ਸੀ। ਉਹ ਇੱਥੇ ਹੈ ਨਹੀਂ ਆ। ਕਿਉਂ? ਯਾਦ ਕਰੋ, ਉਹਨੇ ਇੱਥੇ ਤੁਹਾਨੂੰ ਪਹਿਲੇ ਦੱਸ ਦਿੱਤਾ ਸੀ ਕਿ ਮੈਂ ਮੁਰਦਿਆਂ ਵਿੱਚੋਂ ਜੀ ਉਠਾਂਗਾ, ਤੇ ਉਹ ਜੀ ਉੱਠਿਆ ਹੈ, ਉਹ ਇੱਥੇ ਹੈ ਨਹੀਂ ਆ। ਤੇ ਫਿਰ ਕੀ ਹੋਇਆ?
ਆਓ ਇਹ ਥਾਂ ਵੇਖੋ, ਜਿੱਥੇ ਪ੍ਰਭੂ ਪਿਆ ਹੋਇਆ ਸੀ।
ਆਓ ਇਹ ਥਾਂ ਵੇਖੋ ਜਿੱਥੇ ਪ੍ਰਭੂ ਯਿਸੂ ਮਸੀਹ ਪਿਆ ਹੋਇਆ ਸੀ। ਅੱਜ ਪਾਸਟਰ ਜਿੰਦਰ ਜੌਨ ਜੀ ਨੇ ਇੱਕ ਫੋਟੋ ਪਾਈ ਆ, ਉਹ ਪ੍ਰਭੂ ਯਿਸੂ ਮਸੀਹ ਦੀ ਜਿਹੜੀ ਕਬਰ ਹੈ, ਉਹ ਅੱਜ ਵੀ ਖੁੱਲੀ ਆ ਤੇ ਖਾਲੀ ਆ।
ਅਰ
ਹਾਲੇਲੂਇਆ। ਉਹ ਅੱਜ ਤੋਂ ਦੋ ਹਜ਼ਾਰ ਪੱਚੀ ਸਾਲ ਹੋ ਚੁੱਕੇ ਆ, ਉਹ ਅੱਜ ਵੀ ਕੀ ਆ? ਖਾਲੀ ਆ। ਦੋ ਹਜ਼ਾਰ ਪੱਚੀ ਸਾਲ ਹੋ ਚੁੱਕੇ ਆ, ਤੇ ਕੀ ਹੈਗਾ? ਕਬਰ ਖਾਲੀ ਹੈ। ਤੇ ਪਾਸਟਰ ਜਿੰਦਰ ਜੌਨ ਜੀ ਇਹ ਬਿਲਕੁਲ ਜਮਾ ਕੋਲੇ ਜਾ ਕੇ ਆਏ, ਉੱਥੇ ਕਬਰ ਦੇ ਕੋਲੇ ਖੜ ਕੇ ਫੋਟੋ ਲਾਈਆਂ, ਦੇਖ ਕੇ ਆਇਆ, ਕਬਰ ਖਾਲੀ ਪਈ ਔਰ ਉਹ ਜ਼ਿੰਦਾ ਹੈ ਯਿਸੂ ਮਸੀਹ।
ਔਰ ਇਹ ਗੱਲ ਇਸੇ ਵਾਸਤੇ ਯਿਸੂ ਮਸੀਹ ਨੇ ਜਿਹੜੀਆਂ ਗੱਲਾਂ ਕੀਤੀਆਂ ਸੀ, ਆਪਾਂ ਬਾਈਬਲ ਦੇ ਵਿੱਚੋਂ ਤਾਂ ਪੜ੍ਹਦੇ ਹੀ ਹਾਂ, ਕਿਉਂਕਿ ਬਾਈਬਲ ਇੱਕ ਪਵਿੱਤਰ ਗ੍ਰੰਥ ਹੈ ਜਿਹਦੇ ਵਿੱਚ ਹਰ ਗੱਲ ਉਹ ਲਿਖੀ ਗਈ ਹੈ, ਜਿਹੜੀਆਂ ਗੱਲਾਂ ਹੋਣੀਆਂ ਸੀ ਤੇ ਜਾਂ ਹੋ ਚੁੱਕੀਆਂ, ਉਹ ਸਭ ਗੱਲਾਂ ਲਿਖੀਆਂ ਹੋਈਆਂ। ਯਿਸੂ ਮਸੀਹ ਨੇ ਪਹਿਲੇ ਦੱਸਤਾ ਸੀ ਕਿ ਮੈਂ ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀ ਉਠਾਂਗਾ। ਹੋਰ ਵੀ ਪ੍ਰਭੂ ਦੇ ਲੋਕ ਇੰਡੀਆ ਵਿੱਚੋਂ ਉੱਥੇ ਜਾ ਕੇ ਆਏ ਆ, ਵੇਖ ਕੇ ਆਏ ਆ। ਜੇ ਮੈਨੂੰ ਵੀ ਮੌਕਾ ਮਿਲਿਆ ਤੇ ਮੈਂ ਵੀ ਉੱਥੇ ਜਾ ਕੇ ਆਵਾਂਗਾ। ਹਾਲੇਲੂਇਆ। ਇਹ ਬਿਲਕੁਲ ਸੱਚ ਹੈ। ਪਰ ਮੈਂ ਕਹਿੰਦਾ ਮੈਨੂੰ ਉੱਥੇ ਵੇਖਣ ਤੋਂ ਬਿਨਾਂ ਹੀ ਇਹ ਵਿਸ਼ਵਾਸ ਹੈ ਕਿ ਮੇਰਾ ਯਿਸੂ ਮਸੀਹ ਮੁਰਦਿਆਂ ਵਿੱਚੋਂ ਜੀ ਉੱਠਿਆ। ਸਾਰੇ ਬੋਲੋ ਹਾਲੇਲੂਇਆ। ਕਿਉਂਕਿ ਆਪਾਂ ਥਾਮਸ ਵਾਲੀ ਗੱਲ ਨਹੀਂ ਕਰਨਾ ਚਾਹੁੰਦੇ ਕਿ ਜੇ ਮੈਂ ਉਂਗਲਾਂ ਪਾ ਕੇ ਵੇਖੂੰਗਾ ਤੇ ਤਾਂ ਹੀ ਮੈਨੂੰ ਯਕੀਨ ਆਊਗਾ। ਆਪਾਂ ਨੂੰ ਯਕੀਨ ਆ ਕਿ ਸਾਡਾ ਪ੍ਰਭੂ ਯਿਸੂ ਮਸੀਹ ਮੁਰਦਿਆਂ ਵਿੱਚੋਂ ਜੀ ਉੱਠਿਆ। ਅੱਜ ਦੇ ਦਿਨ ਪੂਰੇ ਵਰਲਡ ਵਿੱਚ ਯਿਸੂ ਮਸੀਹ ਦਾ ਜੀ ਉੱਠਣ ਦਿਨ ਮਨਾਇਆ ਜਾ ਰਿਹਾ, ਕਿਉਂਕਿ ਲੋਕਾਂ ਦੇ ਜਨਮ ਹੋਏ ਆ ਤੇ ਕੀ ਹੋਇਆ? ਮਰ ਗਏ ਆ, ਪਰ ਯਿਸੂ ਮਸੀਹ ਮਰ ਕੇ ਫਿਰ ਜੀ ਉੱਠਿਆ। ਹਾਲੇਲੂਇਆ। ਅੱਗੇ ਕੀ ਲਿਖਿਆ?
ਆਓ ਇਹ ਥਾਂ ਵੇਖੋ ਜਿੱਥੇ ਪ੍ਰਭੂ ਪਿਆ ਹੋਇਆ ਸੀ।
ਉਹਨੇ ਕਿਹਾ, ਆਓ ਇਹ ਥਾਂ ਵੇਖੋ ਜਿੱਥੇ ਪ੍ਰਭੂ ਪਿਆ ਹੋਇਆ ਸੀ।
ਅਰ ਛੇਤੀ ਜਾ ਕੇ ਉਹਦੇ ਚੇਲਿਆਂ ਨੂੰ ਆਖੋ
ਛੇਤੀ ਜਾ ਕੇ ਉਹਦੇ ਚੇਲਿਆਂ ਨੂੰ ਆਖੋ
ਆਖੋ ਭਈ ਉਹ ਮੁਰਦਿਆਂ ਵਿੱਚੋਂ ਜੀ ਉੱਠਿਆ ਹੈ,
ਉਹ ਮੁਰਦਿਆਂ ਵਿੱਚੋਂ ਜੀ ਉੱਠਿਆ ਹੈ।
ਤੇ ਵੇਖੋ ਤੁਹਾਥੋਂ ਅੱਗੇ ਗਲੀਲ ਨੂੰ ਜਾਂਦਾ ਹੈ।
ਉਹ ਤੁਹਾਥੋਂ ਅੱਗੇ ਉਹ ਕਿੱਧਰ ਨੂੰ ਜਾਂਦਾ ਹੈ?
ਗਲੀਲ ਨੂੰ ਜਾਂਦਾ ਹੈ।
ਇਹ ਵੀ ਗੱਲ ਵਚਨ 'ਚ ਲਿਖੀ ਹੋਈ ਹੈ ਪਹਿਲਾਂ ਕਿ ਤੁਸੀਂ ਜਾਓ, ਉਹਨੂੰ ਜਾ ਕੇ ਵੇਖੋ ਕਿ ਉਹ ਕਿੱਥੇ ਨੂੰ ਜਾਊਗਾ। ਤੇ ਯਿਸੂ ਮਸੀਹ ਨੇ ਇੱਥੇ ਵੀ ਇਹ ਗੱਲ ਕਹਿਤੀ ਸੀ ਪਹਿਲਾਂ ਹੀ ਕਿ ਮੈਂ ਕਿੱਧਰ ਨੂੰ ਜਾਊਂਗਾ, ਕਿੱਥੇ ਜਾਊਂਗਾ? ਗਲੀਲ ਨੂੰ ਜਾਵਾਂਗਾ। ਸਾਰੇ ਬੋਲ ਹਾਲੇਲੂਇਆ। ਸੋ ਮੇਰੇ ਪਿਆਰਿਓ, ਅਸੀਂ ਜੋ ਵਚਨ ਪੜ੍ਹਦੇ ਹਾਂ ਤਾਂ ਸਾਨੂੰ ਇਹਨਾਂ ਸਾਰੀਆਂ ਗੱਲਾਂ ਦਾ ਪਤਾ ਲੱਗਦਾ ਹੈ। ਤੇ ਸਵਰਗਦੂਤ ਨੇ ਕਿਹਾ ਕਿ ਹੁਣ ਤੁਸੀਂ ਜਾ ਕੇ ਪ੍ਰਭੂ ਦੇ ਚੇਲਿਆਂ ਨੂੰ ਦੱਸੋ ਕਿ ਉਹ ਤੁਹਾਥੋਂ ਅੱਗੇ ਕਿੱਥੇ ਜਾਵੇਗਾ? ਗਲੀਲ ਨੂੰ ਜਾਵੇਗਾ। ਯਿਸੂ ਮਸੀਹ ਨੇ ਜਿਉਂਦੇ ਜੀ ਇਹ ਸਭ ਗੱਲਾਂ ਪਹਿਲਾਂ ਦੱਸ ਦਿੱਤੀਆਂ ਸੀ, ਭਵਿੱਖਬਾਣੀਆਂ ਹੋ ਚੁੱਕੀਆਂ ਸੀ, ਪਰ ਯਿਸੂ ਮਸੀਹ ਨੇ ਖੁਦ ਵੀ ਇਹ ਗੱਲਾਂ ਦੱਸੀਆਂ ਕਿ ਸਾਨੂੰ ਇਸ ਤੇ ਵਿਸ਼ਵਾਸ ਕਰਨ ਦੀ ਲੋੜ ਹੈ।
ਯੋਹੰਨਾ ਤਿੰਨ ਦੀ ਸੋਲਾਂ, ਉਹ ਚ ਲਿਖਿਆ ਨਾ ਕਿ ਪਰਮੇਸ਼ਵਰ ਨੇ ਜਗਤ ਨੂੰ ਅਜਿਹਾ ਪਿਆਰ ਕੀਤਾ ਕਿ ਉਸਨੇ ਆਪਣਾ ਇਕਲੌਤਾ ਪੁੱਤਰ ਸਾਡੇ ਲਈ ਦੇ ਦਿੱਤਾ, ਜੋ ਕੋਈ ਉਸ ਉੱਤੇ ਵਿਸ਼ਵਾਸ ਕਰੇ ਨਾਸ਼ ਨਾ ਹੋਵੇ ਬਲਕਿ ਸਦੀਪਕ ਜੀਵਨ ਪਾਵੇ। ਅੱਜ ਜਿੰਨੇ ਲੋਕ ਪ੍ਰਭੂ ਯਿਸੂ ਤੇ ਵਿਸ਼ਵਾਸ ਕਰਦੇ ਆ, ਉਹ ਸਦਾ ਦਾ ਜੀਵਨ ਪ੍ਰਾਪਤ ਕਰਨਗੇ। ਸਾਰੇ ਬੋਲੋ ਹਾਲੇਲੂਇਆ। ਜੇ ਯਿਸੂ ਮਸੀਹ ਨੇ ਇਹ ਗੱਲ ਕਹੀ ਸੀ ਕਿ ਮੇਰਾ ਮਰਨਾ ਬਹੁਤ ਜ਼ਰੂਰੀ ਹੈ ਤੇ ਮੇਰਾ ਜੀ ਉੱਠਣਾ ਤੀਸਰੇ ਦਿਨ ਮੁਰਦਿਆਂ ਵਿੱਚੋਂ ਇਹ ਪੂਰਾ ਹੋਊਗਾ, ਤੇ ਸੱਚਮੁੱਚ ਜਿਹੜੇ ਲੋਕ ਯਿਸੂ ਮਸੀਹ ਤੇ ਵਿਸ਼ਵਾਸ ਕਰਦੇ ਆ, ਉਹ ਸਦਾ ਦਾ ਜੀਵਨ ਵੀ ਪਾਉਣਗੇ। ਸਾਰੇ ਬੋਲੋ ਹਾਲੇਲੂਇਆ। ਅੱਗੇ ਪੜੋ ਕੀ ਲਿਖਿਆ।
ਅਰ ਛੇਤੀ ਜਾ ਕੇ ਉਹਦੇ ਚੇਲਿਆਂ ਨੂੰ ਆਖੋ, ਭਈ ਉਹ ਮੁਰਦਿਆਂ ਵਿੱਚੋਂ ਜੀ ਉੱਠਿਆ ਹੈ ਅਤੇ ਵੇਖੋ, ਤੁਹਾਥੋਂ ਅੱਗੇ ਗਲੀਲ ਨੂੰ ਜਾਂਦਾ ਹੈ, ਉਹਨੂੰ ਤੁਸੀਂ ਉੱਥੇ ਵੇਖੋਗੇ।
ਹਾਂ ਹਾਂ ਹਾਂ। ਹੂੰ
ਲਓ ਮੈਂ ਤੁਹਾਨੂੰ ਲਓ ਮੈਂ ਤੁਹਾਨੂੰ ਦੱਸ ਦਿੱਤਾ।
ਉੱਥੇ ਤੁਸੀਂ ਉਹਨੂੰ ਵੇਖੋਗੇ। ਲਓ ਮੈਂ ਤੁਹਾਨੂੰ ਦੱਸਦਾ,
ਅਤੇ ਉਹ ਭੈ ਅਤੇ ਵੱਡੀ ਖੁਸ਼ੀ ਨਾਲ ਕਬਰ ਕੋਲੋਂ ਛੇਤੀ ਚੱਲ ਕੇ ਉਹਦੇ ਚੇਲਿਆਂ ਨੂੰ ਖਬਰ ਦੇਣ ਲਈ ਦੌੜੀਆਂ ਗਈਆਂ।
ਉਹ ਹੁਣ ਕਬਰ ਦਾ ਸੀਨ ਭੁੱਲ ਗਈਆਂ ਤੇ ਜਲਦੀ ਨਾਲ ਉਹਨਾਂ ਨੂੰ ਮੈਸੇਜ ਮਿਲਿਆ। ਮੇਰੇ ਪਿਆਰੋ, ਬੜੀ ਖਾਸ ਗੱਲ ਕਹਿਣ ਲੱਗਾ ਤੁਹਾਨੂੰ ਸਾਰਿਆਂ ਨੂੰ, ਤੇ ਜਿੰਨੇ ਲਾਈਵ ਦੇਖਣਗੇ ਉਹ ਵੀ ਇਸ ਗੱਲ ਨੂੰ ਧਿਆਨ ਨਾਲ ਸੁਣਿਓ। ਦੂਤ ਨੇ ਯਿਸੂ ਮਸੀਹ ਦੇ ਮੁਰਦਿਆਂ ਵਿੱਚੋਂ ਜੀ ਉੱਠਣ ਦਾ ਮੈਸੇਜ ਉਹਨਾਂ ਭੈਣਾਂ ਨੂੰ ਦਿੱਤਾ। ਹਾਲੇਲੂਇਆ। ਤੇ ਉਹਨਾਂ ਭੈਣਾਂ ਨੂੰ ਕਿਹਾ, ਜਾ ਕੇ ਪ੍ਰਭੂ ਦੇ ਚੇਲਿਆਂ ਨੂੰ ਇਹ ਗੱਲ ਦੱਸੋ। ਯਿਸੂ ਮਸੀਹ ਦੇ ਮਰ ਕੇ ਜੀ ਉੱਠਣ ਤੋਂ ਬਾਅਦ ਪਹਿਲੀ ਗੱਲ ਜਿਹੜੀ ਆ ਦੂਤ ਨੇ ਉਹਨਾਂ ਭੈਣਾਂ ਨੂੰ ਦੱਸੀ, ਤੇ ਭੈਣਾਂ ਨੇ ਅੱਗੇ ਜਾ ਕੇ ਉਹਦੇ ਚੇਲਿਆਂ ਨੂੰ ਇਹ ਖਬਰ ਦੱਸੀ, ਤੇ ਉਹ ਹੁਣ ਬਾਕੀ ਗੱਲ ਭੁੱਲ ਗਈਆਂ ਤੇ ਸਿੱਧਾ ਹੀ ਕਦਮ ਚੱਲ ਪਈਆਂ, ਯਿਸੂ ਮਸੀਹ ਦੇ ਚੇਲਿਆਂ ਨੂੰ ਇਹ ਗੱਲ ਦੱਸਣ ਲਈ ਤਿਆਰ ਹੋ ਗਏ। ਤੇ ਮੈਂ ਵਾਅਦੇ ਨਾਲ ਕਹਿਣਾ, ਭੈਣਾਂ ਕਿਸੇ ਨਾਲੋਂ ਘੱਟ ਨਹੀਂ ਆ। ਸਭ ਤੋਂ ਪਹਿਲਾਂ ਕਬਰ ਤੇ ਕੌਣ ਗਈਆਂ? ਉਹ ਬੋਲੋ ਹੁਣ। ਤੇ ਖੂਨਦਾਨ ਕਰਨ ਲਈ ਵੀ ਕੌਣ ਆਈਆਂ ਸੀਗੀਆਂ? ਆਈਆਂ ਕਿ ਨਹੀਂ ਆਈਆਂ? ਆਪਾਂ ਕੈਂਪ ਲਾਇਆ ਨਾ ਗੁੱਡ ਫਰਾਈਡੇ ਤੇ, ਭੈਣਾਂ ਵੀ ਪਿੱਛੇ ਨਹੀਂ ਹਟੀਆਂ। ਭੈਣਾਂ ਜਹਾਜ਼ ਚਲਾ ਸਕਦੀਆਂ, ਭੈਣਾਂ ਮੁੱਖ ਮੰਤਰੀ ਬਣ ਸਕਦੀਆਂ, ਭੈਣਾਂ ਪ੍ਰਧਾਨ ਮੰਤਰੀ ਬਣ ਸਕਦੀਆਂ, ਭੈਣਾਂ ਬਹੁਤ ਅੱਗੇ ਜਾ ਸਕਦੀਆਂ। ਪਰ ਲੋੜ ਹੈ ਸਾਨੂੰ ਪ੍ਰਭੂ ਤੇ ਵਿਸ਼ਵਾਸ ਕਰਨ ਲਈ ਬੜੇ ਸਾਫ਼ ਤੇ ਸੁਥਰੇ ਤਰੀਕੇ ਦੇ ਨਾਲ ਪਰਮੇਸ਼ਰ ਦੇ ਵਚਨ ਨੂੰ ਲੋਕਾਂ ਵਿੱਚ ਲੈ ਕੇ ਜਾਣਾ। ਤੇ ਉਹਨਾਂ ਭੈਣਾਂ ਨੂੰ ਜਦੋਂ ਮੈਸੇਜ ਦਿੱਤਾ, ਉਹਨਾਂ ਨੇ ਜਾ ਕੇ ਇਹ ਗੱਲ ਪ੍ਰਭੂ ਯਿਸੂ ਦੇ ਚੇਲਿਆਂ ਨੂੰ ਦੱਸੀ। ਪੜੋ ਜਲਦੀ ਅੱਗੇ ਕੀ ਲਿਖਿਆ।
ਅਤੇ ਵੇਖੋ, ਯਿਸੂ ਉਹਨਾਂ ਨੂੰ ਮਿਲਿਆ ਅਰ ਬੋਲਿਆ, ਸੁਖੀ ਰਹੋ।
ਹੂੰ
ਅਤੇ ਉਹਨਾਂ ਨੇ ਕੋਲ ਆਣ ਕੇ ਉਹਦੇ ਚਰਨ ਫੜੇ ਅਤੇ ਉਸ ਨੂੰ ਮੱਥਾ ਟੇਕਿਆ। ਤਾਂ ਯਿਸੂ
ਹੁਣ ਇੱਥੇ ਵੱਡੀ ਗੱਲ ਇਹ ਆ ਕਿ ਦੂਤ ਨੇ ਕਿਹਨੂੰ ਦੱਸਿਆ?
ਭੈਣਾਂ ਨੂੰ ਦੱਸਿਆ। ਤੇ ਭੈਣਾਂ ਉੱਥੋਂ ਜਦੋਂ ਨਿਕਲਣ ਲੱਗੀਆਂ ਤੇ ਕਿਹਨੂੰ ਵੇਖਦੀਆਂ? ਯਿਸੂ ਮਸੀਹ ਨੂੰ। ਤੇ ਯਿਸੂ ਮਸੀਹ ਨੂੰ ਵੇਖਦਿਆਂ ਸਾਰ ਦਵਾ ਦਵ ਯਿਸੂ ਮਸੀਹ ਦੇ ਚਰਨੀਂ ਡਿੱਗ ਪਈਆਂ। ਤੇ ਕੀ ਹੋਇਆ?
ਤਾਂ ਯਿਸੂ ਨੇ ਉਹਨਾਂ ਨੂੰ ਆਖਿਆ, ਡਰੋ ਨਾ, ਜਾਓ, ਮੇਰੇ ਭਾਈਆਂ ਨੂੰ ਆਖੋ,
ਯਿਸੂ ਮਸੀਹ ਨੇ ਉਹਨਾਂ ਨੂੰ ਆਖਿਆ, ਡਰੋ ਨਾ, ਜਾਓ, ਕੀ ਆਖੋ? ਮੇਰੇ ਭਾਈਆਂ ਨੂੰ ਆਖੋ। ਆਪਣੇ ਚੇਲਿਆਂ ਨੂੰ ਭਾਈ ਸਮਝਦੇ ਸੀ। ਹਾਂਜੀ।
ਜੋ ਗਲੀਲ ਨੂੰ ਜਾਣ।
ਜੋ ਕਿੱਧਰ ਨੂੰ ਜਾਣ? ਕਿਉਂਕਿ ਯਿਸੂ ਮਸੀਹ ਨੇ ਇਹ ਗੱਲ ਪਹਿਲਾਂ ਹੀ ਕਹਿਤੀ ਸੀ ਕਿ ਮੈਂ ਕਿੱਧਰ ਨੂੰ ਜਾਵਾਂਗਾ? ਗਲੀਲ ਨੂੰ ਜਾਵਾਂਗਾ। ਤੇ ਇੱਥੇ ਵੀ ਹੁਣ ਇਹ ਗੱਲ ਕਹਿਤੀ ਕਿ ਮੈਂ ਹੁਣ ਕਿੱਥੇ ਜਾਵਾਂਗਾ? ਗਲੀਲ ਨੂੰ ਜਾਵਾਂਗਾ। ਹਾਂਜੀ।
ਅਤੇ ਉਹ ਉੱਥੇ ਮੈਨੂੰ ਵੇਖਣਗੇ।
ਉੱਥੇ ਮੈਨੂੰ ਵੇਖਣਗੇ।
ਜਿਸ
ਇੱਥੇ ਨਹੀਂ ਵੇਖ ਸਕਦੇ, ਉੱਥੇ ਵੇਖਣਗੇ, ਕਿਉਂਕਿ ਮੈਂ ਕਿੱਧਰ ਨੂੰ ਜਾ ਰਿਹਾ? ਗਲੀਲ ਨੂੰ। ਅੱਗੇ।
ਜਿਸ ਵੇਲੇ ਉਹ ਚਲੀਆਂ ਜਾਂਦੀਆਂ ਸਨ,
ਜਦੋਂ ਉਹ ਚਲੀਆਂ ਜਾਂਦੀਆਂ ਸਨ,
ਤਾਂ ਵੇਖੋ, ਪਹਿਰੇ ਵਾਲਿਆਂ ਵਿੱਚੋਂ ਕਿੰਨਿਆਂ ਨੇ ਸ਼ਹਿਰ ਜਾ ਕੇ ਸਾਰੀ ਵਾਰਤਾ ਪ੍ਰਧਾਨ ਜਾਜਕਾਂ ਨੂੰ ਦੱਸ ਦਿੱਤੀ।
ਹੁਣ ਇਹੀ ਗੱਲ ਸਾਰੀ ਜਿਹੜੀ ਉਹਨਾਂ ਨੂੰ ਪਤਾ ਲੱਗਾ ਪਹਿਰੇ ਵਾਲਿਆਂ ਨੂੰ, ਉਹਨਾਂ ਨੇ ਜਾ ਕੇ ਸਾਰੀ ਵਾਰਦਾਤ ਸ਼ਹਿਰ ਵਿੱਚ ਕੀ ਕਰ ਦਿੱਤੀ? ਦੱਸ ਦਿੱਤੀ। ਕੀ ਗੱਲ ਦੱਸੀ? ਕਿ ਪ੍ਰਭੂ ਯਿਸੂ ਮਸੀਹ ਦਾ ਮੁਰਦਿਆਂ ਵਿੱਚੋਂ ਜੀ ਉੱਠਿਆ। ਹਾਂ, ਪੜੋ ਕੀ ਲਿਖਿਆ।
ਜਿਸ ਵੇਲੇ ਉਹ ਚਲੀਆਂ ਜਾਂਦੀਆਂ ਸਨ, ਤਾਂ ਵੇਖੋ, ਪਹਿਰੇ ਵਾਲਿਆਂ ਵਿੱਚੋਂ ਕਿੰਨਿਆਂ ਨੇ ਸ਼ਹਿਰ ਜਾ ਕੇ ਸਾਰੀ ਵਾਰਤਾ ਪ੍ਰਧਾਨ ਜਾਜਕਾਂ ਨੂੰ ਜਾਜਕਾਂ
ਪ੍ਰਧਾਨ ਜਾਜਕਾਂ ਨੂੰ ਇਹ ਗੱਲ ਦੱਸਤੀ।
ਅਤੇ ਉਹ ਬਜ਼ੁਰਗਾਂ ਦੇ ਨਾਲ ਇਕੱਠੇ ਹੋਏ।
ਉਹ ਜਦੋਂ ਜਿਹੜੇ ਬੰਦਿਆਂ ਨੂੰ ਪਤਾ ਸੀ ਕਿ ਉਹ ਮੁਰਦਿਆਂ ਵਿੱਚੋਂ ਜੀ ਉੱਠਿਆ, ਉਹਨਾਂ ਨੇ ਜਾ ਕੇ ਸੱਚ ਦੱਸਤਾ। ਪਹਿਰੇ ਵਾਲਿਆਂ ਨੇ ਵੀ ਜਾ ਕੇ ਦੱਸਤਾ ਕਿ ਯਿਸੂ ਮਸੀਹ ਮੁਰਦਿਆਂ ਵਿੱਚੋਂ ਜੀ ਉੱਠਿਆ।
ਅਤੇ ਉਹ ਬਜ਼ੁਰਗਾਂ ਦੇ ਨਾਲ ਇਕੱਠੇ ਹੋਏ।
ਉਹ ਜਦੋਂ ਪ੍ਰਧਾਨ ਜਾਜਕਾਂ ਨੇ, ਜਿਨ੍ਹਾਂ ਨੇ ਯਿਸੂ ਮਸੀਹ ਨੂੰ ਸਲੀਬ ਤੇ ਚੜਾਇਆ ਸੀ ਨਾ, ਤੇ ਉਹ ਜਦੋਂ ਇਕੱਠੇ ਹੋਏ ਤੇ ਉਹਨਾਂ ਨੇ ਮੀਟਿੰਗ ਕੀਤੀ ਪਹਿਰੇ ਵਾਲਿਆਂ ਦੇ ਨਾਲ, ਤੇ ਉਹਨਾਂ ਨੂੰ ਕੀ ਕਹਿੰਦੇ?
ਅਰ ਮਤਾ ਪਕਾ ਕੇ ਸਿਪਾਹੀਆਂ ਨੂੰ ਬਹੁਤ ਰੁਪਏ ਦਿੱਤੇ।
ਮਤਾ ਪਕਾ ਕੇ, ਰਾਇ ਕਰਕੇ ਤੇ ਸਿਪਾਹੀਆਂ ਨੂੰ ਪੈਸੇ ਦਿੱਤੇ ਗਏ।
ਅਤੇ ਬੋਲੇ, ਤੁਸੀਂ ਕਹਿਣਾ ਕਿ ਜਦ ਅਸੀਂ ਸੁੱਤੇ ਹੋਏ ਸਾਂ, ਉਹਦੇ ਚੇਲੇ ਰਾਤ ਨੂੰ ਆਣ ਕੇ ਉਹਨੂੰ ਚੁਰਾ
ਬੋਲੇ, ਤੁਸੀਂ ਕਹਿਣਾ ਜਦੋਂ ਅਸੀਂ ਸੁੱਤੇ ਪਏ ਸੀ, ਉਹਦੇ ਚੇਲੇ ਰਾਤ ਨੂੰ ਆਣ ਕੇ ਕੀ ਕਰਕੇ ਲੈ ਗਏ?
ਉਹਨੂੰ ਚੁਰਾ ਲੈ ਗਏ।
ਦੇਖਿਆ, ਇਹ ਠੱਗਾਂ ਦੀਆਂ ਗੱਲਾਂ। ਉਹ ਜਿਵੇਂ ਆਪ ਕਰਦੇ ਆ, ਉਵੇਂ ਦੂਸਰਿਆਂ ਨੂੰ ਵੀ ਕਹਿੰਦੇ ਆ। ਅੱਜ ਬਹੁਤ ਸਾਰੇ ਲੋਕ ਕਹਿ ਦਿੰਦੇ ਨਾ ਕਿ ਜਿਹੜੇ ਮਸੀਹ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਪੈਸੇ ਦੇ ਕੇ ਮਸੀਹ ਵਿੱਚ ਲਿਆਂਦਾ ਜਾਂਦਾ ਹੈ, ਕਿਉਂਕਿ ਆਪ ਉਹ ਇਦਾਂ ਦੇ ਕੰਮ ਕਰਦੇ ਸੀ ਕਿ ਉਹ ਪਹਿਰੇ ਵਾਲਿਆਂ ਤੋਂ ਗਲਤ ਸ਼ਬਦ ਬੁਲਾਉਣ ਦੇ ਲਈ ਉਹਨੂੰ ਪੈਸੇ ਦਿੱਤੇ। ਇਸ ਲਈ ਕੋਈ ਵੀ ਬੰਦਾ ਕਿਸੇ ਨੂੰ ਖਰੀਦ ਨਹੀਂ ਸਕਦਾ। ਉਹਦਾ ਵਿਸ਼ਵਾਸ, ਉਹਦਾ ਈਮਾਨ, ਉਹ ਜਿਹਦੇ ਤੇ ਉਹਨੂੰ ਵਿਸ਼ਵਾਸ ਕਰਨ ਦੇ ਲਈ ਉਹ ਚਾਹੇ, ਉਹ ਵਿਸ਼ਵਾਸ ਕਰ ਸਕਦਾ ਹੈ। ਹਾਲੇਲੂਇਆ। ਤੇ ਨਾ ਕੋਈ ਕਿਸੇ ਨੂੰ ਖਰੀਦ ਸਕਦਾ, ਨਾ ਕੋਈ ਖਰੀਦ ਸਕਦਾ।
ਕਿਉਂਕਿ ਪ੍ਰਭੂ ਤੇ ਜਿਹਦਾ ਵਿਸ਼ਵਾਸ ਹੈ, ਜਿਹਨੂੰ ਭਰੋਸਾ ਪ੍ਰਭੂ ਤੇ, ਉਹ ਪੈਸਿਆਂ ਪੂਸਿਆਂ ਦੀ ਕਦੀ ਪਰਵਾਹ ਨਹੀਂ ਕਰਦਾ। ਇੱਥੋਂ ਤੱਕ ਕਿ ਉਹ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ। ਪ੍ਰਭੂ ਯਿਸੂ ਮਸੀਹ ਦੇ ਚੇਲੇ, ਪ੍ਰਭੂ ਯਿਸੂ ਮਸੀਹ ਦੀਆਂ ਬੱਚੇ ਬੱਚੀਆਂ ਖੂਨਦਾਨ ਔਰ ਆਪਣੀ ਜਾਨ ਦੀ ਨਾ ਪਰਵਾਹ ਕਰਦੇ ਹੋਏ ਪ੍ਰਭੂ ਦੀ ਮਹਿਮਾ ਦੇ ਲਈ ਅੱਗੇ ਵਧ ਰਹੇ ਨੇ। ਤੇ ਸੋ ਇਸ ਲਈ ਸਾਨੂੰ ਕਦੀ ਘਬਰਾਉਣ ਦੀ ਲੋੜ ਨਹੀਂ। ਕਹਿਣ ਵਾਲਿਆਂ ਨੇ ਕਹਿੰਦੇ ਰਹਿਣਾ ਤੇ ਪ੍ਰਭੂ ਦਾ ਪ੍ਰਚਾਰ ਦੁਨੀਆ 'ਚ ਹੁੰਦਾ ਹੀ ਰਹਿਣਾ। ਸਾਰੇ ਬੋਲੋ ਹਾਲੇਲੂਇਆ। ਪਰ ਉਹ ਪ੍ਰਚਾਰ ਉਲਟਾ ਕਰਨ ਵਾਸਤੇ ਉਹਨਾਂ ਨੂੰ ਪੈਸੇ ਦਿੱਤੇ ਗਏ। ਕਾਹਦੇ? ਕਿ ਤੁਸੀਂ ਕਹੋ ਵੀ ਯਿਸੂ ਮਸੀਹ ਦੇ ਚੇਲੇ ਯਿਸੂ ਮਸੀਹ ਦੀ ਲਾਸ਼ ਨੂੰ ਲੈ ਗਏ। ਪਰ ਯਿਸੂ ਮਸੀਹ ਮੁਰਦਿਆਂ ਵਿੱਚੋਂ ਜੀ ਉੱਠੇ, ਕਿਉਂਕਿ ਦੂਤ ਸਵਰਗੋਂ ਆਇਆ, ਉਹਨਾਂ ਭੈਣਾਂ ਨੂੰ ਦੱਸਿਆ ਗਿਆ। ਉਹ ਭੈਣਾਂ ਨੂੰ ਯਿਸੂ ਮਸੀਹ ਖੁਦ ਮਿਲੇ, ਉਹਨੇ ਕਿਹਾ, ਜਾਓ ਮੇਰੇ ਭਰਾਵਾਂ ਨੂੰ ਜਾ ਕੇ ਦੱਸੋ। ਅੱਗੇ ਕੀ ਲਿਖਿਆ?
ਅਤੇ ਜੇ ਇਹ ਗੱਲ ਹਾਕਮ ਦੇ ਕੰਨਾਂ ਤੀਕਰ ਪਹੁੰਚੇ ਤਾਂ ਤੁਸੀਂ ਉਹਨੂੰ ਮਨਾ ਕੇ ਤੁਹਾਨੂੰ ਤਾਂ ਤੁਸੀਂ ਉਹਨੂੰ ਮਨਾ ਕੇ ਤੁਹਾਨੂੰ ਨਿਸ਼ਚਿਤ ਕਰ ਦਿਆਂਗੇ।
ਹੂੰ
ਸੋ ਉਹਨਾਂ ਨੇ ਰੁਪਏ ਲੈ ਕੇ ਉਸੇ ਤਰ੍ਹਾਂ ਕੀਤਾ ਜਿਸ ਤਰ੍ਹਾਂ ਸਿਖਲਾਏ ਗਏ ਸਨ।
ਹੂੰ ਸੋ ਮੇਰੇ ਪਿਆਰਿਓ, ਇੱਥੇ ਜਿਹੜੇ ਉਹ ਲਾਲਚੀ ਲੋਕ ਸੀਗੇ, ਜਿਹੜੇ ਉਹ ਗਲਤ ਲੋਕ ਸੀ ਪਹਿਰੇ ਵਾਲੇ, ਉਹਨਾਂ ਨੇ ਪੈਸੇ ਲੈ ਕੇ ਜਿਵੇਂ ਹਾਕਮਾਂ ਨੇ ਕਿਹਾ, ਜਿਵੇਂ ਉਹ ਪ੍ਰਧਾਨ ਜਾਜਕਾਂ ਨੇ ਕਿਹਾ ਵੀ ਹਾਕਮ ਦੇ ਕੰਨੀ ਆਵਾਜ਼ ਨਹੀਂ ਪੈਣੀ ਚਾਹੀਦੀ, ਤੁਸੀਂ ਅਸੀਂ ਆਪੇ ਸੈਟਿੰਗ ਕਰ ਲਾਂਗੇ, ਤੁਸੀਂ ਇਹਨਾਂ ਨੂੰ ਕੀ ਕਰੋ, ਤੁਸੀਂ ਜਿਵੇਂ ਅਸੀਂ ਤੁਹਾਨੂੰ ਕਿਹਾ ਉਵੇਂ ਬੋਲ ਦਿਓ। ਇੱਥੋਂ ਸਾਨੂੰ ਪਤਾ ਲੱਗਦਾ ਕਿ ਜਿਹੜੇ ਮਸੀਹ ਦੇ ਵਿਰੋਧੀ ਆ, ਉਹ ਲੋਕਾਂ ਨੂੰ ਪੈਸੇ ਦੇ ਦੇ ਕੇ ਤੇ ਪੁੱਠੀਆਂ ਗੱਲਾਂ ਬੁਲਵਾਉਂਦੇ ਆ। ਇਸ ਲਈ ਯਿਸੂ ਮਸੀਹ ਦਾ ਪ੍ਰਚਾਰ ਨਾ ਅੱਜ ਬੰਦ ਹੋਇਆ, ਨਾ ਕਦੀ ਹੋਵੇਗਾ, ਤੇ ਹਮੇਸ਼ਾ ਯਿਸੂ ਮਸੀਹ ਜਿੰਦਾ ਹੈ, ਉਹ ਅੱਜ ਔਰ ਕੱਲ ਜਿਉਂਦਾ ਹੈ। ਅੱਜ ਵੀ ਕਬਰ ਉਹਦੀ ਖਾਲੀ ਆ। ਹਾਲੇਲੂਇਆ। ਅੱਗੇ ਪੜਾਂਗੇ ਕੀ ਲਿਖਿਆ।
ਸੋ ਉਹਨਾਂ ਨੇ ਰੁਪਏ ਲੈ ਕੇ ਉਸੇ ਤਰ੍ਹਾਂ ਕੀਤਾ ਜਿਸ ਤਰ੍ਹਾਂ ਸਿਖਲਾਏ ਗਏ ਸਨ।
ਅੱਗੇ ਪੜੋ।
ਅਤੇ ਇਹ ਗੱਲ ਅੱਜ ਤੀਕਰ ਯਹੂਦੀਆਂ ਵਿੱਚ ਉਜਾਗਰ ਹੈ।
ਹੂੰ ਇਹ ਗੱਲ ਅੱਜ ਤੱਕਰ ਯਹੂਦੀਆਂ ਦੇ ਵਿੱਚ ਕੀ ਹੈਗੀ ਆ? ਉਜਾਗਰ ਹੈਗੀ ਆ ਕਿ ਇਹ ਬਿਲਕੁਲ ਕਿ ਇਹਨਾਂ ਨੇ ਇਸ ਤਰੀਕੇ ਨਾਲ ਕੀਤਾ ਸੀ। ਪਰ ਮੇਰੇ ਪਿਆਰਿਓ, ਪ੍ਰਭੂ ਯਿਸੂ ਮਸੀਹ ਮੁਰਦਿਆਂ ਵਿੱਚੋਂ ਜੀ ਉੱਠਿਆ। ਉਹਨਾਂ ਨੇ ਪਹਿਲਾਂ ਹੀ ਕਹਿਤਾ ਸੀ ਕਿ ਮੈਂ ਮੁਰਦਿਆਂ ਵਿੱਚੋਂ ਕਿੰਨੇ ਦਿਨਾਂ? ਤੀਸਰੇ ਦਿਨ। ਤੇ ਸੱਚਮੁੱਚ ਪ੍ਰਭੂ ਯਿਸੂ ਮਸੀਹ ਮੁਰਦਿਆਂ ਵਿੱਚੋਂ ਜੀ ਉੱਠਿਆ। ਇਸ ਲਈ ਪ੍ਰਭੂ ਯਿਸੂ ਮਸੀਹ ਦੇ ਜੀ ਉੱਠਣ ਦੀ ਤੁਹਾਨੂੰ ਬਹੁਤ ਬਹੁਤ ਤੇ ਲੱਖ ਲੱਖ ਵਧਾਈ ਹੋਵੇ। God bless you. Hallelujah. ਬੋਲੋ ਪ੍ਰਭੂ ਯਿਸੂ ਮਸੀਹ ਕੀ।